ਪੰਜਾਬੀ ਸਿਨੇਮਾ ਦੇ ਮਸ਼ਹੂਰ ਵਿਲਨ ਸਰਦਾਰ ਸੋਹੀ ਇੱਕ ਵਾਰ ਫਿਰ ਤੋਂ ਪਰਦੇ ਤੇ ਚਲਾਕੀਆਂ ਕਰਦੇ ਨਜ਼ਰ ਆਉਣਗੇ ਫਿਲਮ ਦੁੱਲਾ ਭੱਟੀ ਵਿੱਚ।
ਮੇਰਾ ਕਿਰਦਾਰ ਓਰੀਜਨਲ ਦੁੱਲਾ ਭੱਟੀ ਦੇ ਵਿੱਚ ਜੋ ਅਕਬਰ ਦਾ ਕਰੈਕਟਰ ਸੀ, ਉਹਨੂੰ ਅੱਜ ਦੇ ਜ਼ਮਾਨੇ 'ਚ ਬਣਾਇਆ ਗਿਆ। ਅੱਜ ਦੇ ਜ਼ਮਾਨੇ 'ਚ ਮੇਰੇ ਕਰੈਕਟਰ ਦਾ ਨਾਂ ਜੰਗੀਰ ਸਿੰਘ। ਜੰਗੀਰ ਸਿੰਘ ਨਾਂ ਤੋਂ ਪਤਾ ਲੱਗਦਾ ਕਿ ਉਹ ਬਹੁਤ ਵੱਡਾ ਜਗੀਰਦਾਰ ਬਣਨ ਦੇ ਚੱਕਰ 'ਚ ਬਹੁਤ ਜ਼ਿਆਦਤੀਆਂ ਕਰਦਾ, ਬਹੁਤ ਧੱਕੇ ਕਰਦਾ ਲੋਕਾਂ ਨਾਲ, ਪਬਲਿਕ ਨਾਲ। ਸੋ each and every tool use ਕਰਦਾ ਬੰਦਾ ਉਹ ਜ਼ਮੀਨਾਂ ਹਥਿਆਉਣ ਵਾਸਤੇ, ਧੱਕੇ ਜ਼ਬਰਦਸਤੀ। ਸੋ ਉਹ ਕਰੈਕਟਰ ਹੈ, ਉਹ ਕਰੈਕਟਰ ਬਰੇਨੀ ਬਹੁਤ ਹੈ। ਉਹ ਇਹ ਨਹੀਂ ਕਿ ਹਰ ਗੱਲ 'ਤੇ ਉੱਠਿਆ ਥੱਪੜ ਮਾਰਤਾ ਜਾਂ ਉਹ ਦਿਮਾਗ ਨਾਲ ਖੇਡਦਾ। ਔਰ ਇਹੋ ਜਿਹਾ ਕਰੈਕਟਰ ਮੈਂ ਇਹ ਪਹਿਲੀ ਵਾਰੀ ਖੇਡਿਆ, ਪਹਿਲੀ ਵਾਰੀ, ਜਿਹੜਾ ਕਹਿੰਦੇ ਨੇ ਖਿਲਾੜੀ ਬੰਦਾ।
ਆਪਣੇ ਹਿੱਸੇ 'ਚ ਆਏ ਸਾਰੇ ਨੈਗੇਟਿਵ ਕਿਰਦਾਰਾਂ ਦਾ ਕਾਰਨ ਉਹ ਆਪਣੀ ਆਵਾਜ਼ ਨੂੰ ਸਮਝਦੇ ਨੇ।
ਕੁਦਰਤ ਕੁਛ ਚੀਜ਼ ਐਸੀ ਪੈਦਾ ਕਰਦੀ ਹੈ, ਜਿਸ ਤਰ੍ਹਾਂ ਲੋਕ ਅਕਸਰ ਕਹਿੰਦੇ ਨੇ ਕਿ ਸਰਦਾਰ ਸੋਹੀ ਦੀ ਆਵਾਜ਼ ਬਹੁਤ ਵਧੀਆ ਹੈ, ਆਵਾਜ਼ ਵਧੀਆ ਹੈ ਔਰ ਆਈਜ਼ ਸ਼ਾਰਪ ਨੇ, ਉਹ ਫਿਰ ਨੈਗੇਟਿਵ ਰੋਲ ਕਰਨ ਵਾਸਤੇ ਇਹ ਪਲੱਸ ਪੁਆਇੰਟ ਹੋ ਜਾਂਦੇ ਨੇ। ਅਗਰ ਆਵਾਜ਼ ਅੱਛੀ ਹੈ, ਦਮ ਵਾਲੀ ਆਵਾਜ਼ ਹੈ, ਕਿਸੇ ਨੂੰ ਕਹੇ ਬਰੀਕ ਜਿਹੀ ਆਵਾਜ਼, ਮੈਂ ਐਕਟ ਕਰਕੇ ਦਿਖਾਉਣਾ, ਕਿਸੇ ਨੂੰ ਕਹੇ ਗੈਟ ਆਊਟ, ਕੋਈ ਬਾਹਰ ਨਹੀਂ ਜਾਏਗਾ, ਗੈਟ ਆਊਟ, ਬਾਹਰ ਬਾਹਰ ਭੱਜੇਗਾ ਆਦਮੀ। ਤੋ ਆਵਾਜ਼ ਦਾ ਜਿਹੜਾ ਪ੍ਰਭਾਵ ਹੁੰਦਾ ਉਹ ਨੈਗੇਟਿਵ ਰੋਲ ਵਾਸਤੇ ਬਹੁਤ ਉਹ ਕਰਦਾ, ਇਸੇ ਕਰਕੇ ਮੈਨੂੰ ਨੈਗੇਟਿਵ ਰੋਲ ਮਿਲਦੇ ਨੇ।
ਉਹਨਾਂ ਮੁਤਾਬਿਕ ਇੱਕ ਨੈਗੇਟਿਵ ਕਿਰਦਾਰ ਸਮਾਜ ਵਿੱਚ ਉਨਾ ਹੀ ਜ਼ਰੂਰੀ ਹੈ ਜਿੰਨਾ ਕਿ ਪੋਜ਼ਿਟਿਵ।
ਥੋੜ੍ਹੇ ਦਿਨ ਪਹਿਲਾਂ ਮੈਂ ਉਹ ਪ੍ਰਭੂ ਜੀ ਪ੍ਰਾਣ ਸਾਹਿਬ ਨੂੰ ਇੰਟਰਵਿਊ ਕਰ ਰਹੇ ਸੀ, ਉਹ ਮੈਂ ਦੇਖਿਆ YouTube 'ਤੇ, ਮੈਨੂੰ ਬਹੁਤ ਅੱਛਾ ਲੱਗਾ। ਬਾਰ ਬਾਰ ਪ੍ਰਾਣ ਸਾਹਿਬ ਇਹੀ ਬੋਲਦੇ ਸੀ ਕਿ ਲੋਗੋਂ ਨੇ ਖੂਬ ਗਾਲੀਆਂ ਦੀ, ਅੱਛਾ ਲਗਾ। ਤੋ ਉਹ ਗਾਲੀਆਂ ਲੋਕ ਜਿਹੜੇ ਹੈ ਉਹ ਸਰਦਾਰ ਸੋਹੀ ਨੂੰ ਨਹੀਂ ਕੱਢ ਰਹੇ ਹੁੰਦੇ, ਉਸ ਪਾਤਰ ਨੂੰ ਕੱਢਦੇ ਨੇ। ਉਹ ਪਾਤਰ ਜਿਹੜਾ ਸਾਡੇ ਸਮਾਜ 'ਚ ਹਰ ਥਾਂ 'ਤੇ ਬੈਠਾ, ਹਰ ਕੋਨੇ ਕੋਨੇ 'ਚ ਵੈਸੇ ਪਾਤਰ ਬੈਠੇ ਹੁੰਦੇ ਨੇ, ਅਸੀਂ ਪਲੇਅ ਕਰਦੇ ਹਾਂ। ਔਰ ਐਕਟਰ ਜਿਹੜਾ ਨੈਗੇਟਿਵ ਰੋਲ ਪਲੇਅ ਕਰਦਾ ਉਹ ਤਾਂ ਬਹੁਤ ਵੱਡਾ ਯੋਗਦਾਨ ਪਾ ਰਿਹਾ ਸਮਾਜ ਦੀ ਭਲਾਈ ਵਾਸਤੇ, ਕਿਉਂਕਿ ਸਮਾਜ 'ਚ ਜਿੰਨੀ ਨੈਗੇਟਿਵਿਟੀ ਹੈ, ਜਿੰਨਾ ਕੂੜ ਹੈ, ਜਿੰਨਾ ਗੰਦ ਹੈ, ਉਹਨੂੰ ਨੰਗਿਆਂ ਕਰਨ ਵਾਸਤੇ ਇਹੋ ਜਿਹੇ ਕਰੈਕਟਰ ਦੀ ਜ਼ਰੂਰਤ ਪੈਂਦੀ ਹੈ।
ਇੰਨੇ ਸਾਲਾਂ ਤੋਂ ਵਿਲਨ ਦਾ ਕਿਰਦਾਰ ਨਿਭਾਉਂਦੇ ਆ ਰਹੇ ਸਰਦਾਰ ਸੋਹੀ ਲਈ ਇਹ ਕਿਰਦਾਰ ਮਨ ਦੀ ਮੈਲ ਨੂੰ ਲਾਹੁਣ ਦਾ ਕੰਮ ਕਰਦੇ ਨੇ।
ਅਗਰ ਕਿਧਰੇ ਤੁਹਾਡੇ ਦਿਮਾਗ 'ਚ ਨੈਗੇਟਿਵਿਟੀ ਬੈਠੀ ਹੈ, ਉਹ ਤਾਂ ਵਾਸ਼ ਆਊਟ ਹੋ ਜਾਂਦੀ ਹੈ। ਇਹ ਖੇਡਦੇ ਖੇਡਦੇ ਤੁਸੀਂ ਅੱਛੇ ਇਨਸਾਨ ਬਣ ਜਾਂਦੇ ਹੋ। ਮੈਂ ਜਿੰਨੇ ਆਲੇ ਦੁਆਲੇ ਦੇਖੇ ਨੇ, ਅਮਰੀਸ਼ ਪੁਰੀ ਸਾਹਿਬ ਨਾਲ ਮੈਂ ਦੋ ਤਿੰਨ ਫਿਲਮਾਂ ਕੀਤੀਆਂ, he was such a nice person, ਨਾ ਸਿਗਰਟ, ਨਾ ਦਾਰੂ, ਨਾ ਕੋਈ ਐਬ, ਬਹੁਤ ਹੀ ਵਧੀਆ ਬੰਦੇ ਸੀ। ਪ੍ਰੇਮ ਚੋਪੜਾ ਸਾਹਿਬ ਬਹੁਤ ਵਧੀਆ ਬੰਦੇ ਨੇ। ਸੋ ਇਹ ਉਲਟਾ ਹੁੰਦਾ।
ਸਰਦਾਰ ਸੋਹੀ ਨੂੰ ਭਾਵੇਂ ਹੀ ਵਿਲਨ ਦਾ ਕਿਰਦਾਰ ਮਜ਼ੇ ਦਿੰਦਾ ਹੋਵੇ, ਪਰ ਫਿਲਮ ਅਰਦਾਸ ਤੋਂ ਬਾਅਦ ਅਸੀਂ ਉਹਨਾਂ ਦੇ ਵੱਖਰੇ ਰੂਪ ਵੀ ਵੇਖਣਾ ਚਾਹਾਂਗੇ।